ਗੁਰਦਾਸਪੁਰ ਵਿਖੇ ਮਹੰਤਾਂ ਦੇ ਦੋ ਧੜਿਆਂ ਵਿੱਚ ਇਲਾਕੇ ਦੀ ਵੰਡ ਅਤੇ ਵਧਾਈ ਲੈਣ ਨੂੰ ਲੈ ਕੇ ਖੂਨੀ ਟਕਰਾਅ ਹੋ ਗਿਆ, ਜਿਸ ਵਿੱਚ ਦੋਵਾਂ ਧੜਿਆਂ ਦੇ ਕੁੱਲ ਸੱਤ ਵਿਅਕਤੀ ਜ਼ਖਮੀ ਹੋ ਗਏ। ਇਹਨਾਂ ਵਿੱਚੋਂ ਦੋ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਜ਼ਖਮੀਆਂ ਵਿੱਚ ਮਹੰਤ ਅਨਾਮਿਕ ਬਾਜਵਾ, ਮਹੰਤ ਦਿਵਿਆ, ਮਹੰਤ ਨੰਦਨੀ, ਮਹੰਤ ਮੰਜੀਰੀ ਅਤੇ ਉਹਨਾਂ ਦੇ ਸਾਥੀ ਲੱਕੀ ਜੈਚੰਦ ਸ਼ੇਰਾ ਵਿਲਸਨ ਵਾਸੀ ਨਬੀਮਪੁਰ ਕਲੋਨੀ ਸ਼ਾਮਲ ਹਨ, ਜਦਕਿ ਦੂਜੇ ਧੜੇ ਵਿੱਚ ਸੋਨੂ ਪੁੱਤਰ ਚਰਨ ਸਿੰਘ ਅਤੇ ਉਸ ਦਾ ਪੁੱਤਰ ਸਾਜਨ ਵਾਸੀ ਜੋੜਾ ਛੱਤਰਾ ਸ਼ਾਮਲ ਹਨ। ਸਾਰੇ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਜੇਰੇ ਇਲਾਜ ਲਈ ਹਨ। ਇਹਨਾਂ ਵਿੱਚੋਂ ਸੋਨੂ ਅਤੇ ਜੈਚੰਦ ਸ਼ੇਰਾ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਮਹੰਤ ਅਨਾਮਿਕ ਬਾਜਵਾ ਨੇ ਦੱਸਿਆ ਕਿ ਉਹ ਰਾਜੀ ਮਹੰਤ ਪਠਾਨਕੋਟ ਦੀ ਅਗਵਾਈ ਵਿੱਚ ਗੁਰਦਾਸਪੁਰ ਦੇ ਇਲਾਕਿਆਂ ਵਿੱਚ ਵਧਾਈ ਮੰਗਦੇ ਹਨ। ਕੁਝ ਦਿਨ ਪਹਿਲਾਂ ਵੀ ਪਿੰਡ ਤੁੰਗ ਵਿੱਚ ਵਧਾਈਆਂ ਮੰਗਣ ਨੂੰ ਲੈ ਕੇ ਗੰਜੀ ਗਰੁੱਪ ਦੇ ਮਹੰਤ ਨਾਲ ਝਗੜਾ ਹੋ ਗਿਆ ਸੀ, ਜਿਸ ਦੀ ਸ਼ਿਕਾਇਤ ਜੋੜਾ ਚੌਂਕੀ ਵਿੱਚ ਦਿੱਤੀ ਗਈ ਹੈ। ਪੁਲਿਸ ਅਤੇ ਪਤਵੰਤਿਆਂ ਨੇ ਰਾਜੀਨਾਮਾ ਕਰਵਾਉਣ ਲਈ ਤੀਹ ਅਪ੍ਰੈਲ ਤੱਕ ਦਾ ਸਮਾਂ ਦਿੱਤਾ ਸੀ ਅਤੇ ਸੋਨੂ ਨੂੰ ਉਦੋਂ ਤੱਕ ਕਿਤੇ ਵੀ ਵਧਾਈ ਨਾ ਲੈਣ ਲਈ ਕਿਹਾ ਸੀ। ਅਸੀਂ ਵਿਆਹ ਦੀ ਵਧਾਈ ਲੈਣ ਲਈ ਪਿੰਡ ਭੋਪੁਰ ਦੇ ਇੱਕ ਘਰ ਗਏ ਸੀ, ਪਰ ਪਰਿਵਾਰਕ ਮੈਂਬਰਾਂ ਨੇ ਸਾਨੂੰ ਕੁਝ ਦਿਨ ਰੁਕਣ ਲਈ ਕਿਹਾ, ਜਿਸ ਕਾਰਨ ਅਸੀਂ ਉੱਥੋਂ ਵਾਪਸ ਆ ਗਏ। ਕੁਝ ਸਮੇਂ ਬਾਅਦ ਉਕਤ ਪਰਿਵਾਰ ਦਾ ਫੋਨ ਆਇਆ, ਹੋਰ ਗਰੁੱਪਾਂ ਦੇ ਮਹੰਤ ਵੀ ਵਧਾਈ ਲੈਣ ਲਈ ਆਏ ਸਨ। ਜਦੋਂ ਅਸੀਂ ਦੂਜੇ ਧੜੇ ਨਾਲ ਗੱਲ ਕਰਨ ਲਈ ਉੱਥੇ ਪਹੁੰਚੇ ਤਾਂ ਸੋਨੂ ਅਤੇ ਉਸਦੇ ਲੜਕੇ ਸਾਜਨ ਸਮੇਤ ਦੋ ਗੱਡੀਆਂ 'ਚ ਆਏ ਲੋਕਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ।
ਜੀ ਅਸੀਂ ਹੈਗੇ ਗੁਰਦਾਸਪੁਰ ਜੋੜਾ ਛੱਤਰਾ ਦੇ ਮਾਲਕ, ਰਾਜੀ ਮਾਈ ਦੇ ਪੋਤਰੇ ਚੇਲੇ, ਪੰਮੀ ਦਾ ਪਰਿਵਾਰ ਹੈਗਾ ਜੀ। ਅਸੀਂ ਗਏ ਸੀ ਜੀ ਵਧਾਈ ਲੈਣ। ਸਾਡਾ ਹੀ ਫੈਸਲਾ ਇਹਦੇ ਨਾਲ ਤੀਹ ਤਰੀਕ ਦਾ, ਤੀਹ ਤਰੀਕ ਦਾ ਫੈਸਲਾ ਸੀ। ਜਦੋਂ ਥਾਣੇ ਵਿੱਚ ਜੋੜਾ ਛੱਤਰਾ ਚੌਂਕੀ 'ਚ ਫੈਸਲਾ ਹੋਇਆ ਤੀਹ ਤਰੀਕ ਨੂੰ ਜੀ, ਤੁਸੀਂ ਪਿੰਡਾਂ 'ਚ ਨਹੀਂ ਆਣਾ, ਤੀਹ ਤਰੀਕ ਤੋਂ ਬਾਅਦ ਤੁਸੀਂ ਪਿੰਡਾਂ 'ਚ ਆਣਾ, ਹਨਾ ਜੀ। ਤੇ ਅਸੀਂ ਗਏ ਵਧਾਈ ਲੈਣ ਤੇ ਅਸੀਂ ਸਵੇਰੇ ਗਏ ਲਾ ਕੇ ਅਸੀਂ ਚੱਲ ਗਏ ਘਰ ਦੂਜੇ ਪਿੰਡ 'ਚ ਵਧਾਈ ਲੈਣ। ਇਹ ਦੋ ਗੱਡੀਆਂ ਭਰ ਕੇ ਮੁੰਡਿਆਂ ਦੀਆਂ ਕਿਰਪਾਨਾਂ ਨਾਲ, ਦਾਤਰਾਂ ਨਾਲ ਉਹ ਪਿੰਡ 'ਚ ਗਏ ਜਜਮਾਨ ਦੇ ਘਰੇ ਵਧਾਈ ਲੈਣ। ਕਹਿੰਦੇ ਬਾਬੇ ਕਿੱਥੇ ਆ? ਉਹਨਾਂ ਸਾਨੂੰ ਕੀਤਾ ਫੋਨ, ਕਹਿੰਦੇ ਦੂਜੀ ਪਾਰਟੀ ਆਈ ਹੈ ਜੀ ਦੋ ਗੱਡੀਆਂ ਲੈ ਕੇ। ਅਸੀਂ ਚੌਂਕ 'ਚ ਗਏ, ਅਸੀਂ ਚੌਂਕ 'ਚ ਗੱਡੀ ਰੋਕ ਲਈ, ਇਹਨਾਂ ਦੀ ਗੱਡੀ ਰੋਕੀ ਅਸੀਂ ਚੌਂਕ 'ਚ। ਇਹਦੇ ਮੁੰਡੇ ਆਏ, ਇਹਦੇ ਮੁੰਡਿਆਂ ਨੇ ਸਾਨੂੰ, ਅਸੀਂ ਤਿੰਨੇ ਚਾਰੇ ਹੀ ਬਾਹਰ ਖਲੋਤੇ, ਅਸੀਂ ਗੱਡੀ ਅੱਗੇ ਖਲੋਤੇ, ਪਿੰਡ ਵਾਲਾ ਗਵਾਹ ਹੋਗਾ, ਸਾਨੂੰ ਪਿੱਛੋਂ ਵਾਰ ਕੀਤਾ ਤੇ ਸਾਨੂੰ ਬਚਣ ਦੇ ਬਚਣ ਦੇ ਇਹਨਾਂ ਮੁੰਡਿਆਂ ਨੇ ਕਿਰਪਾਨਾਂ ਮਾਰੇ। ਇਹਨਾਂ ਮੁੰਡੇ ਅੱਗੇ ਹੋਏ ਤੇ ਇਹਨਾਂ ਮੁੰਡਿਆਂ ਨੇ ਕੜੇ ਮਾਰੇ। ਇਹਦੇ ਮੁੰਡਿਆਂ ਨੇ ਪੰਜ ਛੇ ਮੋੜੇ ਹੀ ਦਸ ਬਾਰਾਂ।
ਪੰਮੀ ਮਹੰਤ ਸੀ, ਉਹ ਇੱਕ ਸ਼ਾਦੀशुਦਾ ਸੀ, ਬੰਦਾ ਸੀ, ਉਹਦੇ ਬੱਚੇ ਸੀ। ਜਿਹੜਾ ਉਹਦਾ ਪੁੱਤਰ ਏ, ਹੁਣ ਉਹ ਧੱਕੇ ਨਾਲ ਆ ਕੇ ਸਾਡੇ ਡੇਰੇ ਦੇ ਵਿੱਚ ਕਬਜ਼ਾ ਕੀਤਾ ਏ। ਨਾਲ ਸਾਨੂੰ ਧਮਕੀਆਂ ਦਿੰਦਾ, ਕਹਿੰਦਾ ਤੁਹਾਨੂੰ ਇਲਾਕੇ ਵਿੱਚ ਵਧਾਈ ਨਹੀਂ ਮੰਗਣ ਦੇਣੀ। ਨਾਲ ਉਹ ਨਸ਼ੇ ਪੱਤੇ ਕਰਦਾ ਏ, ਚਿੱਟਾ ਪੀਂਦਾ ਏ, ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਹੈਗਾ। ਜੋ ਕਿ ਅੱਜ ਭੋਪਰ ਪਿੰਡ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਬਣਿਆ ਸੀ ਤੇ ਅਸੀਂ ਸਾਰੇ ਗਰੁੱਪ ਜਿੰਨਾ ਸਾਡਾ ਕਿੰਨਰਾਂ ਦਾ ਸੀ ਗਏ ਹੋਏ ਵਧਾਈ ਲੈਣ ਵਾਸਤੇ।
ਅਸੀਂ ਉੱਥੇ ਚੁੱਪ ਕਰਕੇ ਖੜੇ ਤੇ ਸਾਨੂੰ ਕਿਸੇ ਨੇ ਦੱਸਿਆ ਵੀ ਉਧਰ ਖੁਸਰੇ ਹੋਰ ਵੀ ਦੂਸਰੀ ਪਾਰਟੀ ਦੇ ਵੀ ਆਏ ਹੋਏ। ਅਸੀਂ ਉਹਨਾਂ ਨੂੰ ਕੁਛ ਨਹੀਂ ਕਿਹਾ, ਖੁਸਰਾ ਤਾਂ ਸਾਨੂੰ ਕੋਈ ਲੱਭਾ ਨਹੀਂ, ਇਹ ਖਲੋਤਾ। ਇਹਦੀਆਂ ਦੋ ਗੱਡੀਆਂ ਸਨ, ਆ ਜਿਹੜੀ ਹਥਿਆਰ ਹਥਿਆਰਾਂ ਦੇ ਨਾਲ ਭਰੀ ਹੋਈ। ਇਸ ਵਕਤ ਮੌਕੇ ਤੇ ਵੀ ਇਸ ਗੱਡੀ ਵਿੱਚ ਹਥਿਆਰ ਪਏ ਹੋਏ, ਦਾਤਰ, ਰਾਟ ਰਾਟਾਂ, ਬੈਸਬੋਰਡ ਸਭ ਕੁਝ ਪਿਆ ਹੈਗਾ। ਦੇਖੋ ਜੀ, ਦੂਸਰੀ ਗੱਡੀ ਵਿੱਚ ਕਿੰਨਰ ਸੀ, ਉਹ ਸਾਨੂੰ ਦੇਖ ਕੇ ਤੇ ਭੱਜ ਗਏ, ਲਾਪਤਾ ਹੋ ਗਏ ਉਸੇ ਵੇਲੇ। ਹਾਂਜੀ, ਨਕਲੀ ਕਿੰਨਰ ਜਿਹੜੇ ਹੈਗੇ ਨੇ। ਤੇ ਦੂਸਰੀ ਗੱਲ ਇਹ, ਕੁਛ ਮੁੰਡਿਆਂ ਦੇ ਨਾਲ ਆ ਕੇ ਅਸੀਂ ਉੱਥੇ ਖੜੇ, ਸਾਡੇ ਢੋਲਕ ਮਾਸਟਰ ਮੁੰਡਿਆਂ ਦੇ ਉੱਤੇ, ਸਾਡੇ ਕਿੰਨਰਾਂ ਦੇ ਉੱਤੇ ਇਹਨੇ ਜਾਨੋਂ ਹਮਲਾ ਕੀਤਾ ਜੀ, ਸਾਨੂੰ ਮਾਰਨ ਦਾ ਹਮਲਾ ਕੀਤਾ, ਤਲਵਾਰਾਂ ਚਲਾਈਆਂ ਸਾਡੇ ਉੱਪਰ, ਆਏ ਆ ਕੜੇ ਚਲਾਏ, ਸਿਰ ਪਾੜ ਦਿੱਤੇ ਮੁੰਡਿਆਂ ਦੇ। ਹਾਂਜੀ, ਉਹਨਾਂ ਦੇ ਭਰਵੱਟੇ ਪਾੜ ਦਿੱਤੇ, ਕੈਂਚੀਆਂ ਚਲਾਈਆਂ। ਸਾਡੇ ਬੰਦੇ ਜ਼ਖਮੀ ਹੋਏ ਆ, ਚਾਰ ਬੰਦੇ ਜ਼ਖਮੀ ਹੋਏ ਆ ਜੀ। ਦੋ ਅਸੀਂ ਜਿਹੜੇ ਕਿੰਨਰ ਸਾਡੀ, ਉਹਨਾਂ ਨੇ ਸਾਡੇ ਨਾਲ ਇਹੋ ਜਿਹੀ ਹਰਕਤ ਕੀਤੀ ਆ ਕਿ ਅਸੀਂ ਇਸ ਸਮਾਜ ਨੂੰ ਦੱਸ ਨਹੀਂ ਸਕਦੇ, ਸਾਡੀ ਇੱਜ਼ਤ ਨੂੰ ਹੱਥ ਪਾਇਆ ਉਹਨਾਂ ਨੇ। ਮੈਂ ਪ੍ਰਸ਼ਾਸਨ ਅਗਾੜੀ ਇਹੀ ਅਪੀਲ ਕਰਦੀ ਆ ਕਿ ਇਹਦੇ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਦੂਜੇ ਪਾਸੇ ਜ਼ਖਮੀ ਸਾਜਨ ਨੇ ਦੱਸਿਆ ਕਿ ਇਹ ਇਲਾਕਾ ਸਾਡੇ ਅਧੀਨ ਹੈ ਅਤੇ ਅਸੀਂ ਉੱਥੇ ਵਧਾਈ ਲੈਣ ਲਈ ਗਏ ਸੀ ਕਿ ਇਸੇ ਦੌਰਾਨ ਉ- ਉਕਤ ਵਿਅਕਤੀ ਵੀ ਉੱਥੇ ਆ ਗਏ ਅਤੇ ਸਾਡੇ ਪਿਤਾ ਪੁੱਤਰ ਤੇ ਹਮਲਾ ਕਰਕੇ ਸਾਨੂੰ ਜ਼ਖਮੀ ਕਰ ਦਿੱਤਾ।
ਸਾਜਨ।
ਕੀ ਗੱਲਬਾਤ ਹੋਈ ਹੈ?
ਉਹ ਲੜਾਈ ਹੋਈ ਸੀਗੀ ਉੱਥੇ ਤੇ ਇਹ ਜਿੱਦਾਂ ਕਿ ਹਨਾ ਉਹ ਸਾਡੇ ਹੱਥੀਂ ਪੈ ਗਏ ਪਹਿਲਾਂ, ਅਸੀਂ ਇਹਨਾਂ ਨੂੰ ਕੁਛ ਕਿਹਾ ਨਹੀਂ, ਇਹ ਜਾਂਦੇ ਸਾਡੇ ਹੱਥੀਂ ਪੈ ਗਏ। ਮੇਰੇ ਮੇਰੇ ਸਿਰ 'ਚ ਦਾਤਰ ਮਾਰਿਆ ਇਹਨਾਂ ਨੇ, ਮੇਰੇ ਪਾਪਾ ਨੂੰ ਕੁੱਟਿਆ। ਹਾਂਜੀ।
ਤੁਹਾਡਾ ਕਿਹੜਾ ਗਰੁੱਪ ਹੈ ਤੇ ਇਹ ਕਿਹੜਾ ਗਰੁੱਪ ਹੈ?
ਸਾਡਾ ਜੋਈਆਂ ਦਾ ਗਰੁੱਪ, ਅਸੀਂ ਜੋਈਆਂ ਦੇ ਰਹਿੰਦੇ ਤੇ ਗੁਰਦਾਸਪੁਰ ਦੇ, ਨਵੀਂਪੁਰ ਦੇ। ਅਸੀਂ ਜਿੱਦਾਂ ਚੱਕਦੇ ਹੁੰਦੇ, ਅਸੀਂ ਲੈਂਦੇ ਹੁੰਦੇ ਵਧਾਈਆਂ ਨਾ ਜੋਈਆਂ ਚੋਂ ਉੱਥੋਂ, ਤੇ ਇਹ ਆ ਗਏ ਚੱਕਣ ਅੱਜ।
ਤੁਹਾਡੀ ਕਿਹੜੀ ਪਾਰਟੀ, ਕਿਹੜਾ ਗਰੁੱਪ, ਤੁਹਾਡਾ ਨਾਮ ਕੀ ਉਹਦਾ, ਕੌਣ ਤੁਹਾਡਾ ਹੁੰਦਾ?
ਸਾਡਾ ਗਰੁੱਪ ਨਹੀਂ, ਉੱਦਾਂ ਹੀ ਅਸੀਂ ਉੱਥੋਂ ਜੋਈਆਂ ਦੇ ਆਉਂਦੇ, ਬਾਬਾ ਪੰਮੀ ਜੀ ਆਉਂਦੇ ਹੁੰਦੇ ਪਹਿਲਾਂ ਵੀ, ਜਿਹਨੂੰ ਮਰਜ਼ੀ ਪੁੱਛ ਲਿਓ, ਬਾਬਾ ਪੰਮੀ ਆਉਂਦਾ ਹੁੰਦਾ ਉੱਥੇ। ਹਾਂਜੀ।
ਤੁਹਾਡਾ ਤੁਹਾਡਾ ਬਾਬਾ ਪੰਮੀ ਦਾ ਗਰੁੱਪ ਹੈ?
ਹਾਂਜੀ।
ਤੇ ਤੁਸੀਂ ਕਿੰਨੇ ਵਜੇ ਗਏ ਸੀਗੇ ਵਧਾਈ ਲੈਣ ਵਾਸਤੇ?
ਅਸੀਂ ਗਏ ਨਹੀਂ, ਇਹ ਸਾਨੂੰ ਫੋਨ ਆਇਆ ਸੀਗਾ ਕਿ ਇਹ ਚੱਕਣ ਦੇ ਵਧਾਈ, ਤੇ ਅਸੀਂ ਉਦੋਂ ਗਏ ਸੀਗੇ।
ਵਧਾਈ ਚੱਕਣ ਗਏ?
ਹਾਂਜੀ, ਸਾਨੂੰ ਫੋਨ ਆਇਆ ਸੀਗਾ ਕਿ ਇਹ ਵਧਾਈ ਚੱਕਣ ਆਏ ਤੁਹਾਡੇ ਪਿੰਡ 'ਚੋਂ।
ਤੁਸੀਂ ਕੌਣ ਕੌਣ ਗਿਆ?
ਹਾਂ ਹਾਂ ਇਕੱਲੇ ਗਏ ਸੀਗੇ, ਮੈਂ ਬਾਅਦ 'ਚ ਆ ਗਿਆ ਸੀਗਾ।
ਤੁਹਾਡੇ ਤੇ ਫਿਰ ਕਿੰਨੇ ਹਮਲਾ ਕੀਤਾ?
ਉਹਨਾਂ ਨੇ ਕੀਤਾ ਹਮਲਾ ਪਹਿਲਾਂ।
ਉਹ ਕਿਹੜਾ ਗਰੁੱਪ ਹੈ?
ਉਹ ਨਵੀਂਪੁਰ ਦੇ ਆ।
ਇਹ ਵਧਾਈ ਜਿੱਦਾਂ ਉਹ ਖੁਸਰਿਆ ਹੈ, ਤੁਹਾਡੇ ਨਾਲ ਖੁਸਰਿਆਂ ਦੀ ਹੈਗੀ ਕੋਈ?
ਹਾਂਜੀ ਹਾਂਜੀ।
ਤੁਹਾਡੇ 'ਚ ਕਿਹੜਾ ਮੇਨ ਬਾਬਾ, ਕਿਹੜਾ ਤੁਹਾਡਾ?
ਸਾਡਾ ਬਾਬਾ ਮੇਨ ਪੰਮੀ ਬਾਬਾ ਸੀਗਾ, ਉਹ ਪੂਰੇ ਹੋ ਗਏ, ਹੁਣ ਆਹ ਹੀ ਆ।